ਆਦਮਪੁਰ ਤੋਂ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਦੇ ਭਾਣਜੇ ਦਾ ਕਤਲ ਕਰ ਦਿੱਤਾ ਗਿਆ। ਇਹ ਅਚਾਨਕ ਖਬਰ ਸਾਹਮਣੇ ਆਂਦੀ ਹੈ। ਆਦਮਪੁਰ ਦੇ ਵਿੱਚ ਘਟਨਾ ਵਾਪਰੀ, ਜਿੱਥੇ ਸਨੀ ਨਾਂ ਦੇ ਇੱਕ ਵਿਅਕਤੀ ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਦਰਅਸਲ ਮੀਡੀਆ ਰਿਪੋਰਟਸ ਮੁਤਾਬਕ ਜੋ ਖਬਰ ਛਪੀ ਹੈ, ਉਸ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਸਨੀ ਆਪਣੇ ਦੋਸਤਾਂ ਦੇ ਨਾਲ ਇੱਕ ਠੇਕੇ ਤੇ ਬੈਠਾ ਸੀ ਔਰ ਉੱਥੇ ਹੀ ਹਮਲਾਵਰ ਪਾਰਟੀ ਵੀ ਜਿਹੜੀ ਹੈ, ਜਿਹੜੀ ਕਥਿਤ ਹਮਲਾਵਰ ਦੱਸੀ ਜਾ ਰਹੀ ਹੈ, ਮੁਲਜ਼ਮ ਜਿਹੜੇ ਦੱਸੇ ਜਾ ਰਹੇ ਨੇ, ਉਹ ਵੀ ਪਾਰਟੀ ਉੱਥੇ ਬੈਠੀ ਹੋਈ ਸੀ। ਦੋਵੇਂ ਧਿਰਾਂ ਆਪੋ ਆਪਣੇ ਟੇਬਲ ਦੇ ਉੱਤੇ ਬੈਠੀਆਂ ਸ਼ਰਾਬ ਪੀ ਰਹੀਆਂ ਸੀ ਔਰ ਮੀਡੀਆ ਰਿਪੋਰਟਸ ਦਾ ਇਹ ਵੀ ਕਹਿਣਾ ਆ ਕਿ ਸਨੀ ਜਿਹੜਾ ਪੀੜਤ ਹੈ, ਜਿਹੜਾ ਘਟਨਾਗ੍ਰਸਤ ਹੈ, ਉਹ ਉੱਠ ਕੇ ਦੂਸਰੀ ਧਿਰ ਦੇ ਟੇਬਲ ਤੇ ਜਾ ਕੇ ਵੀ ਬੈਠਿਆ। ਉੱਥੇ ਜਾ ਕੇ ਸੂਤਰਾਂ ਮੁਤਾਬਕ ਉਸ ਨੇ ਇੱਕ ਪੈਗ ਵੀ ਲਾਇਆ ਜਾਂ ਫਿਰ ਉਹਨੂੰ ਸ਼ਰਾਬ ਪਿਲਾਈ ਵੀ ਗਈ, ਜਿਹੜਾ ਕਿ ਬਗੈਰ ਜਾਣ ਪਛਾਣ ਦੇ ਸੰਭਵ ਸ਼ਾਇਦ ਨਹੀਂ ਹੁੰਦਾ, ਪਰ ਇਸ ਦੇ ਬਾਵਜੂਦ ਉਹਨਾਂ ਨੇ ਉੱਥੇ ਜਾ ਕੇ ਸ਼ਰਾਬ ਪੀਤੀ। ਹਾਲਾਂਕਿ ਜਿਹੜੇ ਹੁਣ ਤੱਕ ਬਿਆਨ ਸਾਹਮਣੇ ਆਏ ਆ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਦੋਵਾਂ ਧਿਰਾਂ ਦਾ ਆਪਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਸੀ, ਪਰ ਜੇ ਲੈਣ ਦੇਣ ਨਹੀਂ ਸੀ ਤਾਂ ਫਿਰ ਕਿਸੇ ਦੂਸਰੇ ਦੇ ਟੇਬਲ ਤੇ ਜਾ ਕੇ ਬੈਠ ਜਾਣਾ, ਉੱਥੇ ਜਾ ਕੇ ਜਿਵੇਂ ਰਿਪੋਰਟਸ ਕਹਿੰਦੀਆਂ ਨੇ ਕਿ ਉਹਨਾਂ ਦੇ ਟੇਬਲ ਤੇ ਬੈਠ ਕੇ ਸ਼ਰਾਬ ਪੀਣਾ, ਇਹ ਵਾਜਬ ਗੱਲ ਪ੍ਰਤੀਤ ਨਹੀਂ ਹੁੰਦੀ। ਐਂ ਲੱਗਦਾ ਕਿ ਸ਼ਾਇਦ ਇਸ ਤਰ੍ਹਾਂ ਨਾ ਹੋਇਆ ਹੋਵੇ, ਪਰ ਤਾਂ ਵੀ ਹੁਣ ਤੱਕ ਜਿਹੜੇ ਬਿਆਨ ਨੇ ਉਹ ਇਹੀ ਕੁਝ ਦੱਸਦੇ ਨੇ। ਹੁਣ ਸਨੀ ਨਾਂ ਦਾ ਵਿਅਕਤੀ ਜਿਹੜਾ ਸੁਖਵਿੰਦਰ ਸਿੰਘ ਕੋਟਲੀ ਦਾ ਭਾਣਜਾ ਦੱਸਿਆ ਜਾ ਰਿਹਾ ਹੈ, ਉਹ ਵਿਅਕਤੀ ਉੱਥੇ ਜਾ ਕੇ ਬੈਠਾ, ਉਹਨੂੰ ਇੱਕ ਫੋਨ ਕਾਲ ਆਈ ਔਰ ਫੋਨ ਕਾਲ ਦੇ ਦੌਰਾਨ ਫੋਨ ਚੁੱਕਣ ਤੋਂ ਬਾਅਦ ਇਹ ਵਿਅਕਤੀ ਉਸ ਟੇਬਲ ਤੇ ਬੈਠੇ ਬੈਠੇ ਕਥਿਤ ਤੌਰ ਤੇ ਗਾਲੀ ਗਲੋਚ ਕਰਨ ਲੱਗਿਆ। ਹੁਣ ਇਸ ਤੋਂ ਬਾਅਦ ਹੀ ਸਾਰੀ ਗੇਮ ਘੁੰਮੀ। ਜਿਸ ਟੇਬਲ ਤੇ ਬੈਠ ਕੇ ਕਥਿਤ ਤੌਰ ਤੇ ਗਾਲੀ ਗਲੋਚ ਹੋਇਆ, ਉਸ ਟੇਬਲ ਤੇ ਬੈਠੇ ਵਿਅਕਤੀਆਂ ਦੇ ਵੱਲੋਂ ਮੀਡੀਆ ਰਿਪੋਰਟਸ ਮੁਤਾਬਕ ਇਹਨੂੰ ਲੱਤਾਂ ਨਾਲ, ਮੁੱਕਿਆਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਬੇਸ ਬੈਟ ਵੀ ਕਹਿੰਦੇ ਵਰਤੇ ਗਏ ਆ, ਇਹ ਵੀ ਮੀਡੀਆ ਰਿਪੋਰਟਸ ਦੇ ਵਿੱਚ ਦੱਸਿਆ ਗਿਆ। ਬੇਸ ਬੈਟ ਦੇ ਨਾਲ ਵੀ ਕੁੱਟਮਾਰ ਹੋਈ ਹੈ, ਯਾਨੀ ਕਿ ਗੁੱਝੀਆਂ ਸੱਟਾਂ ਮਾਰੀਆਂ ਗਈਆਂ ਔਰ ਜਿਸ ਤੋਂ ਬਾਅਦ ਸਨੀ ਦਾ ਕਤਲ ਹੋ ਜਾਂਦਾ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਸੁਖਵਿੰਦਰ ਸਿੰਘ ਕੋਟਲੀ ਦਾ ਇਹ ਕਹਿਣਾ ਆ ਕਿ ਪ੍ਰਸ਼ਾਸਨਿਕ ਪੱਧਰ ਦੀ ਜਿਹੜੀਆਂ ਗਤੀਵਿਧੀਆਂ ਹੋਣੀਆਂ ਚਾਹੀਦੀਆਂ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ, ਉਹ ਕਿੱਥੇ ਨੇ? ਵਾਜਬ ਗੱਲ ਹੈ ਇਹੋ ਜਿਹੀ ਸਿਚੁਏਸ਼ਨ ਦੇ ਉੱਤੇ ਸਵਾਲ ਖੜੇ ਕਰਨਾ ਔਰ ਨਾਲ ਨਾਲ ਅਪੀਲ ਵੀ ਕੀਤੀ ਗਈ ਹੈ ਐਸਐਸਪੀ ਦਿਹਾਤੀ ਨੂੰ ਕਿ ਇਸ ਮਾਮਲੇ ਦੇ ਉੱਤੇ ਫੌਰੀ ਤੌਰ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਖੈਰ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ, ਸੁਖਵਿੰਦਰ ਕੋਟਲੀ ਦੇ ਭਾਣਜੇ ਦੇ ਉੱਤੇ ਇਦਾਂ ਦਾ ਹਮਲਾ ਔਰ ਉਸ ਤੋਂ ਬਾਅਦ ਇਹ ਸਾਰਾ ਸਮੀਕਰਨ ਸਾਹਮਣੇ ਆਉਣਾ। ਫਿਲਹਾਲ ਇਸ ਮਾਮਲੇ ਸੰਬੰਧੀ ਹੋਰ ਗੱਲਾਂ, ਹੋਰ ਤੱਥ ਅਜੇ ਅਨਫੋਲਡ ਹੋਣੇ ਬਾਕੀ ਨੇ।
ਕਿਸ ਤਰ੍ਹਾਂ ਉਹ ਉਸ ਸਥਿਤੀ ਦੌਰਾਨ ਉਹ ਸਾਰੀ ਸਰਕਮਸਟੈਂਸ ਬਣੇ ਕਿ ਉੱਥੇ ਜਾ ਕੇ ਜਿਹੜਾ ਕਥਿਤ ਹਮਲਾਵਰ ਧਿਰ ਹੈਗੀ ਹੈ, ਉਹਨਾਂ ਦੇ ਟੇਬਲ ਤੇ ਜਾ ਕੇ ਬੈਠੇ, ਉਸ ਤੋਂ ਬਾਅਦ ਉੱਥੇ ਜਾ ਕੇ ਉਹ ਵਿਵਾਦ ਹੋਇਆ, ਗਾਲੀ ਗਲੋਚ ਕਹਿੰਦੇ ਸੂਤਰਾਂ ਮੁਤਾਬਕ ਹੋਇਆ, ਉਸ ਤੋਂ ਬਾਅਦ ਕੁੱਟਮਾਰ ਹੋਈ। ਇਹ ਸਾਰਾ ਕੁਝ ਕਿਵੇਂ ਹੋਂਦ ਵਿੱਚ ਆਇਆ? ਜਿਹੜੀ ਕਥਿਤ ਹਮਲਾਵਰ ਧਿਰ ਦੱਸੀ ਜਾ ਰਹੀ ਹੈ, ਜਿਹੜੇ ਮੁਲਜ਼ਮ ਦੱਸੇ ਜਾ ਰਹੇ ਨੇ, ਉਹਨਾਂ ਦੀ ਗਿਣਤੀ ਅੱਠ ਦੱਸੀ ਗਈ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਕਿ ਉਹਨਾਂ ਦੇ ਵਿੱਚੋਂ ਤਿੰਨ ਗ੍ਰਿਫਤਾਰ ਕਰ ਲਏ ਗਏ ਨੇ, ਪਰ ਬਾਕੀ ਦੇ ਪੰਜ ਅਜੇ ਗ੍ਰਿਫਤਾਰ ਨਹੀਂ ਕੀਤੇ ਗਏ। ਔਰ ਦੂਸਰੇ ਪਾਸੇ ਸਵਾਲ ਇਹ ਵੀ ਖੜਦਾ ਹੈ ਕਿ ਕੀ ਇਹ ਦੋਵੇਂ ਧਿਰਾਂ ਇੱਕ ਦੂਸਰੇ ਨੂੰ ਜਾਣਦੀਆਂ ਸੀ? ਕਿਉਂਕਿ ਅਜੇ ਤੱਕ ਮਿਲੇ ਬਿਆਨਾਂ ਦੇ ਮੁਤਾਬਿਕ ਦੋਵਾਂ ਦੇ ਵਿੱਚ ਕੋਈ ਜਾਣ ਪਛਾਣ ਨਹੀਂ ਸੀ, ਪਰ ਦੂਸਰੇ ਟੇਬਲ ਤੇ ਜਾ ਕੇ ਬੈਠਣਾ, ਉੱਥੇ ਜਾ ਕੇ ਇੱਕ ਪੈਗ ਲਾਉਣਾ, ਇਹ ਬਗੈਰ ਜਾਣ ਪਛਾਣ ਦੇ ਹੋਣਾ ਕੁਝ ਸਤਰ ਤੱਕ ਅਸੰਭਵ ਲੱਗਦਾ। ਪਰ ਤਾਂ ਵੀ ਇਹ ਸਾਰਾ ਕੁਝ ਵਾਪਰਿਆ, ਜਿਵੇਂ ਕਿ ਬਿਆਨ ਦਿੱਤੇ ਜਾ ਰਹੇ, ਜਿਵੇਂ ਕਿ ਮੀਡੀਆ ਰਿਪੋਰਟਸ ਸਾਹਮਣੇ ਆ ਰਹੀਆਂ ਨੇ। ਪਰ ਅਸਲ ਵਿੱਚ ਕਹਾਣੀ ਕਿਸ ਤਰ੍ਹਾਂ ਅਨਫੋਲਡ ਹੋਵੇਗੀ, ਕੀ ਕੁਝ ਸਾਹਮਣੇ ਆਵੇਗਾ, ਉਹਦਾ ਇੰਤਜ਼ਾਰ ਹੈ। ਜੋ ਵੀ ਕੁਝ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.